ਆਹ ਛੱਤ ਦੇਖ ਲਓ ਬਈ ਪਹਿਲਾਂ, ਹੁਣ ਆਹ ਛੱਤ ਦੇਖ ਲਓ ਤੇ ਆਹ ਛੱਤ ਦੇਖ ਲਓ। ਇਹ ਬਈ ਪੈਂਦੀ ਤਾਂ ਸਤਾਈ ਰੁਪਏ ਫੁੱਟ ਆ, ਲੋਕ ਕਹਿੰਦੇ ਵੀ ਸਸਤੀ ਬਹੁਤ ਹੈ, ਪਰ ਕਹਿੰਦੇ ਵੀ ਧੁੱਪ 'ਚ ਪਾੜ ਜਾਂਦੀ ਹੈ, ਵਿੱਚ ਸੇਮ ਲੰਘ ਜਾਂਦੀ ਹੈ ਵੀ ਅ, ਲੋਕ ਕਮੈਂਟ ਕਰਦੇ ਆ ਚੀਜ਼ ਦੇ।
ਹਾਂਜੀ ਬਈ ਆਪਣੀ ਪਿਛਲੀ ਵੀਡੀਓ ਤੇ ਬਹੁਤ ਕਮੈਂਟ ਆਏ ਸੀ, ਸਾਰਿਆਂ ਦੀ ਚਿੰਤਾ ਸੀਗੀ ਇਹ ਵੀ ਬਈ ਇਹ ਸੇਮ ਤਾਂ ਨਹੀਂ ਦਿੰਦੀ, ਮੈਨੂੰ ਫੋਨ ਬਹੁਤ ਆਇਆ।
ਹੂੰ ਹੂੰ ਹਾਂਜੀ।
ਬਟ ਆ ਬਾਈ ਖੜੇ ਨੇ ਜਿਨ੍ਹਾਂ ਦੇ ਲੱਗੀ ਹੈ, ਇਹਨਾਂ ਨੂੰ ਆਪਾਂ ਪੁੱਛਦੇ ਹਾਂ ਵੀ ਇਹਨਾਂ ਨੇ ਲਾਈ ਵੀ ਕਿਵੇਂ ਹੈ ਤੇ ਇਹਨਾਂ ਦਾ ਐਕਸਪੀਰੀਅੰਸ ਵੀ ਕੀ ਹੈ ਲਾਉਣ ਤੋਂ ਬਾਅਦ ਇਹਦਾ।
ਹੂੰ ਹੂੰ ਬਾਈ ਕਿੰਨੇ ਸਕੁਅਰ ਫੁੱਟ ਏਰੀਆ ਲੱਗਿਆ ਆਪਣੇ?
ਬਈ ਇਹ ਆਪਣਾ ਦਸ ਹਜ਼ਾਰ ਵਾਂਗੂ ਹੋਊਗਾ ਸਾਰਾ ਤਾਂ, ਵੈਸੇ ਅੱਧਾ ਰਹਿੰਦਾ, ਅੱਧਾ ਲੱਗਿਆ ਹਜੇ, ਨੀਚੇ ਵਾਲਾ ਰਹਿੰਦਾ ਸਾਰਾ ਦਸ ਹਜ਼ਾਰ ਫੁੱਟ ਆ।
ਹਾਂ, ਅੱਛਾ ਜੀ, ਠੀਕ ਹੈ ਬਾਈ। ਇੱਕ ਤੁਸੀਂ ਕਹਿੰਦੇ ਵੀ ਇਹ ਗਾਰੇ 'ਚ ਲੱਗੀ ਹੋਈ ਆ।
ਹਾਂ ਵੀਰੇ, ਇਹ ਨਾ ਰੋੜੀ ਨਹੀਂ ਕੁੱਟੀ ਹੋਈ, ਜਾਣੀ ਕਿ ਜਿਵੇਂ ਮਿੱਟੀ ਸੀ ਉਹ ਤੇ ਉਸ 'ਤੇ ਕ੍ਰੈਸ਼ਰ ਦੇ ਸੀਮਿੰਟ ਪਾ ਕੇ ਐਦਾਂ ਹੀ ਲੱਗੀ ਹੋਈ ਹੈ, ਕੋਈ ਰੋੜੀ ਨਹੀਂ ਕੁੱਟੀ, ਕੁਛ ਨਹੀਂ ਕੁੱਟੀ, ਕੋਈ ਸਿੰਪਲ।
ਹੂੰ ਵੀ ਸਿੰਪਲ ਗਾਰੇ 'ਚ ਲਾ ਦੀ।
ਹਾਂ ਜੀ, ਪਰ ਇਹਨਾਂ ਦਾ ਰੇਟ ਸਾਰਿਆਂ ਨੂੰ ਵਧੀਆ ਲੱਗਿਆ, ਬੈਸਟ ਲੱਗਿਆ ਮੈਨੂੰ।
ਠੀਕ ਬਾਈ, ਸਾਰੇ ਕਿਤੇ ਜਾਏ। ਹੂੰ ਹੂੰ
ਜਿਵੇਂ ਸੋਲਾਂ ਸੋਲਾਂ ਦੀ ਟਾਈਲ ਲੱਗੀ, ਇਹਦੀ ਥਿਕਨੈਸ ਬਾਰਾਂ ਐਮ ਐਮ ਹੈ, ਇਹਨੂੰ ਪੌਕਸੀ ਪਾ ਕੇ ਲਵਾਇਆ ਹੋਇਆ ਆਪਾਂ, ਵੀ ਤੁਹਾਡੇ ਸਾਹਮਣੇ ਹੀ ਪਈ ਹੈ, ਪੂਰੀ ਸੋਹਣੀ ਲੱਗਦੀ ਹੈ ਜੀ।
ਹੂੰ ਹੂੰ ਇੱਟਾਂ ਨਾਲੋਂ ਸੋਹਣੀ ਵੀ ਲੱਗਦੀ ਹੈ ਬਾਈ, ਹਨਾ? ਇੱਟਾਂ ਕਾਲੀਆਂ ਹੋਣ ਲੱਗ ਜਾਂਦੀਆਂ ਉੱਤੇ, ਚਾਹੇ ਥੋੜਾ ਮੋਟਾ ਕੋਈ ਪ੍ਰੋਗਰਾਮ ਬੰਦਾ ਬਹਿ ਜੇ ਤਾਂ ਵੀ ਸੋਹਣਾ ਲੱਗਦਾ।
ਹਾਂਜੀ ਬਿਲਕੁਲ।
ਜਿਵੇਂ ਕੋਈ ਡਿਲੀਵਰੀ ਚਾਹੀਦੀ ਕਿਸੇ ਨੂੰ, ਕਿਤੇ ਮਰਜ਼ੀ ਹੋ ਜਾਂਦੀ ਹੈ।
ਹਾਂਜੀ, ਕੋਈ ਵੀ ਕਿਤੇ ਵੀ ਆਪਣੇ ਤੋਂ ਡਿਲੀਵਰੀ ਲੈ ਸਕਦਾ, ਜਦੋਂ ਇਹ ਡਿਲੀਵਰੀ ਕਿਤੇ ਵੀ ਲੈ ਲੇ।
ਹਾਂਜੀ। ਹੂੰ।
ਆਪਣਾ ਜਿਹੜਾ ਸ਼ੋਰੂਮ ਹੈ ਬੋਹਾ ਟਾਈਲ ਸ਼ੋਰੂਮ ਜੀ, ਬੁਢਲਾਡੇ ਤੋਂ ਜਦੋਂ ਰਤੀਆ ਆਉਂਦੇ ਹਾਂ, ਬੋਹੇ ਸ਼ਹਿਰ ਦੇ ਵਿੱਚ ਹੈ ਜੀ।